ਤੁਸੀਂ ਜਾਣਾ?
ਸਾਰੇ ਸਾਥੀਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਥੀ ਸਹੀ ਕਹਿ ਰਿਹਾ ਕਿ ਮੂੰਗਫਲੀ ਖਾ ਲਿਓ, ਕਿਉਂਕਿ ਜਿਹੜਾ ਪੰਜਾਬ ਦਾ ਫਲਸਫਾ, ਗੁਰੂਆਂ ਦਾ ਫਲਸਫਾ, ਉਹ ਵੀ ਇਹੀ ਕਹਿੰਦਾ ਕਿ ਪਹਿਲਾਂ ਪੰਗਤ ਤੇ ਪਾਛੇ ਸੰਗਤ। ਜੇ ਸਾਡੇ ਸਰੀਰ 'ਚ ਜਾਨ ਹੈ, ਸਾਡੇ ਜ਼ਿਹਨ ਦੇ ਵਿੱਚ ਕੋਈ ਰੌਸ਼ਨੀ ਹੈ, ਤਾਂ ਹੀ ਅਸੀਂ ਲੜ ਸਕਦੇ ਹਾਂ। ਤੇ ਸਾਥੀ ਨੇ ਦੱਸਤਾ ਕਿ ਮੈਂ ਡੀ ਟੀ ਐਫ 'ਚ ਕੰਮ ਕਰਦਾ ਤੇ ਡੀ ਟੀ ਐਫ ਦੇ ਨਾਲ ਨਾਲ ਜਿਹੜੀ ਸਾਡੀ ਫੈਡਰੇਸ਼ਨ ਹੈ, ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ, ਜਿਹਦੇ 'ਚ ਬਾਕੀ ਜਥੇਬੰਦੀਆਂ ਵੀ ਨੇ, ਚਾਹੇ ਉਹ ਮਿਡ ਡੇ ਮੀਲ ਵਰਕਰ ਹੈ, ਆਸ਼ਾ ਵਰਕਰ ਹੈ, ਜੰਗਲਾਤ, ਪੀ ਡਬਲਿਊ ਡੀ ਜਾਂ ਦਫ਼ਤਰੀ ਕਰਮਚਾਰੀ, ਤੇ ਉਹਦੇ 'ਚ ਵੱਡੀ ਗਿਣਤੀ ਟੀਚਰ ਹੈਗੇ ਆ, ਉਸ ਜਥੇਬੰਦੀ ਦਾ ਵੀ ਪਾਰਟ ਆ। ਤੇ ਸਾਥੀ ਦਾ ਸੀਗਾ ਕਿ ਜਿਹੜੇ ਤੁਹਾਡੇ ਤਜਰਬੇ ਆ, ਤੁਸੀਂ ਸਾਥੀਆਂ ਨਾਲ ਸਾਂਝੇ ਕਰਿਓ, ਕਿਉਂਕਿ ਲਗਭਗ ਅਸੀਂ ਉਮਰਾਂ ਦੇ ਵਿੱਚ ਤਾਂ ਇਸ ਉਮਰ 'ਚ ਹੈਗੇ ਆ ਕਿ ਬਹੁਤ ਕੱਚੀ ਉਮਰ ਦੇ ਨਹੀਂ ਕਿ ਅਜੇ ਹੁਣੇ ਕਾਲਜਾਂ 'ਚ ਆਏ ਆ, ਸਾਰੇ ਕਿਸੇ ਨਾ ਕਿਸੇ ਕੱਚੀ ਪੱਕੀ ਨੌਕਰੀ 'ਚ ਹੈਗੇ ਨੇ। ਤੇ ਮੈਂ ਆਪਣੇ ਨਿੱਜੀ ਤਜਰਬੇ 'ਚੋਂ ਦੱਸਦਾ ਕਿ ਦੋ ਹਜ਼ਾਰ ਦਸ ਦੇ ਵਿੱਚ ਸਰਵ ਸਿੱਖਿਆ ਅਭਿਆਨ ਦੇ ਵਿੱਚ ਜਦੋਂ ਸਾਡੀ ਭਰਤੀ ਹੋਈ ਤੇ ਇਸੇ ਤਰ੍ਹਾਂ ਦੇ ਨਾਲ ਪਹਿਲੀ ਕਾਉਂਸਲਿੰਗ ਦੇ ਜਿਹੜੇ ਸਾਥੀਆਂ ਨੂੰ ਜੁਆਇਨ ਕਰਾ ਲਿਆ ਤੇ ਦੂਸਰੀ ਕਾਉਂਸਲਿੰਗ ਜਦੋਂ ਅਜੇ ਹੋਣੀ ਸੀ, ਉਹਦੇ ਲਈ ਦਸ ਮਹੀਨੇ, ਗਿਆਰਾਂ ਮਹੀਨੇ ਸਾਡੀ ਲੜਾਈ ਚੱਲਦੀ ਰਹੀ। ਫਿਰ ਜੁਆਇਨ ਸੈਕਿੰਡ ਕਾਉਂਸਲਿੰਗ ਹੋਈ ਜਦੋਂ, ਉਹਦੇ 'ਚ ਜੁਆਇਨਿੰਗ ਹੋ ਗਈ। ਫਿਰ ਜਦੋਂ ਸਾਡੇ ਸਾਥੀਆਂ ਨੂੰ ਪਤਾ ਲੱਗਿਆ ਕਿ ਪੰਜਾਬ ਸਰਕਾਰ ਨੇ ਬੰਦਿਆਂ ਨੂੰ ਕੰਟਰੈਕਟ ਦੇ ਉੱਤੇ ਗਲਤ ਭਰਤੀ ਕਰ ਲਿਆ, ਐਮ ਐਚ ਆਰ ਡੀ ਨੇ ਕਿਹਾ ਸੀਗਾ ਕਿ ਇਹ ਜਿਹੜੇ ਬੰਦੇ ਨੇ ਤੁਸੀਂ ਅਧਿਆਪਕ ਇਹ ਵਿਭਾਗ 'ਚ ਭਰਤੀ ਕਰਨੇ ਆ, ਕਿਸੇ ਵੀ ਇਸ ਤਰ੍ਹਾਂ ਦੀ ਕੱਚੀ ਨੌਕਰੀ 'ਚ ਭਰਤੀ ਨਹੀਂ ਕਰਨੇ। ਤਾਂ ਉਹਦੇ 'ਚੋਂ ਫਿਰ ਸਾਡੇ ਲਈ ਇੱਕ ਲੜਾਈ ਦਾ ਰਾਹ ਬਣ ਗਿਆ ਕਿ ਅਸੀਂ ਸਰਕਾਰ ਦੇ ਖਿਲਾਫ ਲੜੀਏ। ਅਕਾਲੀ ਗਵਰਨਮੈਂਟ ਰਿਪੀਟ ਹੋਣੀ ਸੀ ਤੇ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਜੇ ਅਸੀਂ ਰਿਪੀਟ ਕਰ ਗਏ ਤਾਂ ਤੁਹਾਨੂੰ ਅਸੀਂ ਰੈਗੂਲਰ ਕਰ ਦਿਆਂਗੇ। ਦੋ ਹਜ਼ਾਰ ਬਾਰਾਂ ਦੇ ਵਿੱਚ ਸਰਕਾਰ ਰਿਪੀਟ ਕਰ ਜਾਂਦੀ ਹੈ। ਦੋ ਹਜ਼ਾਰ ਬਾਰਾਂ ਦੇ ਵਿੱਚ ਹੀ ਨਾਲ ਦੀ ਨਾਲ ਜਥੇਬੰਦੀ ਹੈ ਉਹ ਲੜਾਈ ਸ਼ੁਰੂ ਕਰਦੀ ਹੈ ਤੇ ਬਠਿੰਡੇ ਕੋਠਾ ਗੁਰੂ ਐਕਸ਼ਨ ਹੁੰਦਾ, ਉਹਦੇ 'ਚ ਤਕਰੀਬਨ ਉਨਾਹਠ ਸਾਥੀ ਜਿਹੜੇ ਉਹ ਸਾਡੇ ਗ੍ਰਿਫਤਾਰ ਹੋ ਜਾਂਦੇ, ਜਿਹਦੇ 'ਚ ਤਕਰੀਬਨ ਇੱਕੀ ਮਹਿਲਾ ਸਾਥੀ ਸੀਗੇ ਤੇ ਬਾਕੀ ਮੇਲ ਮੈਂਬਰ ਸੀਗੇ। ਤਕਰੀਬਨ ਅਸੀਂ ਦੋ ਹਫ਼ਤਿਆਂ ਵਾਂਗ ਜੇਲ੍ਹ 'ਚ ਰਹੇ। ਜਦੋਂ ਸਟਾਰਟਿੰਗ 'ਚ ਗ੍ਰਿਫਤਾਰੀਆਂ ਹੋਈਆਂ ਲਾਠੀ ਚਾਰਜ ਤੋਂ ਪਹਿਲਾਂ, ਸ਼ਾਮ ਨੂੰ ਸਾਨੂੰ ਕਈ ਜਣਿਆਂ ਨੂੰ ਕਹਿ ਤਾ ਵੀ ਤੁਸੀਂ ਤਾਂ ਵੈਸੇ ਗ੍ਰਿਫਤਾਰ ਹੋ ਗਏ ਵੀ ਲਾਠੀ ਚਾਰਜ ਤੋਂ ਪਹਿਲਾਂ ਹੋਏ ਸੀ, ਤੁਸੀਂ ਜਾਣਾ ਤਾਂ ਚਲੇ ਜਾਓ। ਪਰ ਪੰਜਾਬ ਦੀ ਜਿਹੜੀ ਇੱਕ ਸਮਝ ਹੈ ਸਾਡੀ, ਸਾਡੀ ਵਿਰਾਸਤ ਦੀ ਸਮਝ ਹੈ ਕਿ ਜੇ ਸਾਡੇ ਸਾਥੀ ਗ੍ਰਿਫਤਾਰ ਨੇ, ਸਾਡੇ ਸਾਥੀ ਕਿਸੇ ਮੁਸੀਬਤ 'ਚ ਨੇ, ਤਾਂ ਤੁਸੀਂ ਮਤਲਬ ਆਪਣਾ ਪੱਤਰਾ ਵਾਚ ਕੇ ਲੰਘ ਜਾਓ, ਉਹ ਕੱਲ੍ਹ ਨੂੰ ਤੁਸੀਂ ਆਪਣੇ ਬੱਚਿਆਂ ਨੂੰ ਕੀ ਜਵਾਬ ਦਿਓਗੇ, ਤੁਸੀਂ ਆਪਣੇ ਵਿਦਿਆਰਥੀਆਂ ਨੂੰ ਕੀ ਜਵਾਬ ਦਿਓਗੇ ਕਿ ਅਸੀਂ ਮੌਕਾ ਬਚਾ ਕੇ ਲੰਘ ਆਏ ਸੀ।
ਤੇ ਉਸ ਸਮੇਂ ਫੈਸਲਾ ਲਿਆ ਕਿ ਨਹੀਂ ਵੀ ਜਦੋਂ ਸਾਡੀਆਂ ਭੈਣਾਂ ਦੀਆਂ ਚੁੰਨੀਆਂ ਨਹੀਂ ਹੈਗੀਆਂ ਉਹਨਾਂ ਕੋਲ, ਸਾਡੇ ਸਾਥੀਆਂ ਦੀਆਂ ਪੱਗਾਂ ਉਹਨਾਂ ਦੇ ਸਿਰ ਤੇ ਨਹੀਂ ਹੈਗੀ, ਤਾਂ ਸਾਡਾ ਘਰ ਜਾਣਾ ਠੀਕ ਨਹੀਂ ਹੈ। ਤਾਂ ਉਹਦੇ ਚੋਂ ਫੈਸਲਾ ਲਿਆ ਕਿ ਅਸੀਂ ਵੀ ਇਹਨਾਂ ਦੇ ਨਾਲ ਹੀ ਰਵਾਂਗੇ। ਜੇਲ੍ਹਾਂ ਕੱਟੀਆਂ, ਉਹਦੇ ਚੋਂ ਤਨਖਾਹਾਂ ਵਧਾਉਣ ਦੇ ਵਿੱਚ ਅਸੀਂ ਕਾਮਯਾਬ ਹੋ ਗਏ। ਤੇ ਲੰਮੀ ਲੜਾਈ ਸੀ, ਇਹਨੂੰ ਮੈਂ ਸ਼ਾਰਟ ਕਰਾਂ ਕਿ ਦੋ ਹਜ਼ਾਰ ਅਠਾਰਾਂ 'ਚ ਜਾ ਕੇ ਫੇਰ ਲੜਾਈ ਬਣੀ। ਤੁਹਾਡੇ ਸਾਰਿਆਂ ਦੇ ਧਿਆਨ 'ਚ ਹੋਊਗਾ ਕਿ ਗੁਰਦੁਆਰਾ ਦੁਖਨਿਵਾਰਨ ਸਾਹਿਬ ਕੋਲ ਛਪੰਜਾ ਦਿਨ ਲਗਾਤਾਰ ਧਰਨਾ ਚੱਲਿਆ, ਜਿਹਦੇ 'ਚ ਸਾਂਝਾ ਅਧਿਆਪਕ ਮੋਰਚਾ ਨੇ ਇਹ ਧਰਨਾ ਜਿਹੜਾ ਚਲਾਇਆ। ਉਹਦੇ 'ਚ ਫੇਰ ਸਰਕਾਰ ਜਿਹੜੀ ਆ ਉਹ ਪਹਿਲਾਂ ਤਿੰਨ ਸਾਲ ਦੀ ਕੰਡੀਸ਼ਨ ਲੈ ਕੇ ਆਈ ਕਿ ਦਸ ਹਜ਼ਾਰ 'ਤੇ ਤੁਹਾਨੂੰ ਅਸੀਂ ਰੈਗੂਲਰ ਕਰ ਦਿੰਦੇ ਹਾਂ। ਤੁਸੀਂ ਇਹ ਦੇਖੋ ਕਿ ਸਰਕਾਰ ਜਿਹੜੀ ਆ ਜਦੋਂ ਉਹਨੂੰ ਜੋ ਚੀਜ਼ ਫਿੱਟ ਬੈਠਦੀ ਆ, ਉਹਨਾਂ ਨੂੰ ਨਹੀਂ ਮਤਲਬ ਹੈਗਾ ਕਿ ਕਿਸੇ ਦੇ ਘਰ ਦੇ ਚੁੱਲ੍ਹੇ ਬੁਝਦੇ ਆ, ਕਿਸੇ ਦੇ ਘਰ ਦੇ ਵਿੱਚ ਕੋਈ ਤੰਗੀ ਆ, ਹੋਰ ਤੰਗੀ ਹੋ ਜਾਊਗੀ। ਉਹਨਾਂ ਨੂੰ ਮਤਲਬ ਬਸ ਆਪਣੀਆਂ ਜਿਹੜੀਆਂ ਸਿਆਸੀ ਰੋਟੀਆਂ ਸੇਕਣ ਦਾ ਤੇ ਜਾਂ ਜਿਹੜੇ ਮਤਲਬ ਇੱਥੋਂ ਦੇ ਬਿਊਰੋਕਰੇਟਸ ਨੇ ਉਹਨਾਂ ਨੂੰ ਆਪਦੀਆਂ ਕੁਰਸੀਆਂ ਬਚਾਉਣ ਦਾ ਕਿ ਅਸੀਂ ਸਰਕਾਰ ਨੂੰ ਕਿੰਨੇ ਕੁ ਚੰਗੇ ਬਣ ਕੇ ਦਿਖਾ ਦਈਏ। ਤਾਂ ਉਹਨਾਂ ਨੇ ਪੰਤਾਲੀ ਪੰਤਾਲੀ ਹਜ਼ਾਰ ਲੈਂਦੇ ਜਿਹੜੇ ਅਧਿਆਪਕ ਨੇ ਉਹਨਾਂ ਦੀ ਤਨਖਾਹ ਕਟੌਤੀ ਦਸ ਹਜ਼ਾਰ ਦੇ ਹਿਸਾਬ ਨਾਲ ਕਰਤੀ। ਲੜਾਈ ਚੱਲੀ, ਉਹਦੇ ਚੋਂ ਕੁਝ ਪ੍ਰਾਪਤੀਆਂ ਕੀਤੀਆਂ ਸੀ, ਤਿੰਨ ਸਾਲ ਦੀ ਬਜਾਏ ਦੋ ਸਾਲ, ਦਸ ਹਜ਼ਾਰ ਦੀ ਬਜਾਏ ਪੰਦਰਾਂ ਹਜ਼ਾਰ। ਤਾਂ ਮੈਡਮ ਦਾ ਜਿਹੜਾ ਖਦਸ਼ਾ ਹੈਗਾ ਕਿ ਕਿਤੇ ਅਸੀਂ ਇਕੱਲੇ ਨਾ ਰਹਿ ਜਾਈਏ, ਅੱਠ ਹਜ਼ਾਰ ਅੱਠ ਸੌ ਛਿਆਸੀ ਚੋਂ ਅਸੀਂ ਦੋ ਰਹਿ ਗਏ ਸੀ। ਇੱਕ ਮੈਂ ਰਹਿ ਗਿਆ ਸੀ ਤੇ ਇੱਕ ਪਟਿਆਲੇ ਤੋਂ ਹੀ ਸਾਡੇ ਨਾਲ ਮੈਡਮ ਨਵਲ ਨੇ, ਉਹ ਅੱਜ ਕੱਲ੍ਹ ਹੈਡਮਿਸਟਰਸ ਨੇ। ਅਸੀਂ ਦੋ ਰਹਿ ਗਏ। ਲੋਕ ਲੜਦੇ ਆ, ਭਾਵੇਂ ਲੋਕਾਂ ਦੀਆਂ ਆਪਣੀਆਂ ਪ੍ਰਾਇਓਰਟੀਜ਼ ਬਦਲ ਜਾਂਦੀਆਂ। ਅੱਠ ਹਜ਼ਾਰ ਅੱਠ ਸੌ ਛਿਆਸੀ ਦੇ ਵਿੱਚੋਂ ਬਹੁਤੇ ਚਾਹੇ ਆਪਦੀਆਂ ਪੱਕੀਆਂ ਨੌਕਰੀਆਂ 'ਚ ਮਸਰੂਫ ਹੋ ਗਏ, ਪਰ ਉਹ ਲੋਕ ਜਿਹੜੇ ਪਹਿਲਾਂ ਤੋਂ ਪੱਕੀ ਨੌਕਰੀ 'ਚ ਸੀ ਉਹ ਲੋਕ ਲੜੇ ਸਾਡੇ ਲਈ। ਤੇ ਜਿਹੜੀ ਗੱਲ ਮੈਂ ਕਹੀ ਕਿ ਦੋ ਹਜ਼ਾਰ ਬਾਰਾਂ 'ਚ ਜੇਲ੍ਹ ਕੱਟੀ, ਉਹ ਦੋ ਹਜ਼ਾਰ ਅਠਾਰਾਂ 'ਚ ਆ ਕੇ ਸਾਡੇ ਸਾਹਮਣੇ ਆਈ ਕਿ ਵਿਭਾਗ ਨੇ ਕਾਂ ਮਾਰ ਕੇ ਟੰਗਣ ਵਾਲਾ ਕੰਮ ਕੀਤਾ ਕਿ ਉਹਨਾਂ ਕੁਝ ਅਧਿਆਪਕਾਂ ਨੂੰ ਜਿਨ੍ਹਾਂ ਦੇ ਉੱਤੇ ਕੋਈ ਪੁਲਿਸ ਕੇਸ ਆ ਉਹਨਾਂ ਨੂੰ ਇਹਦੇ ਚੋਂ ਬਾਹਰ ਕਰ ਦਿਓ, ਸਾਨੂੰ ਰੈਗੂਲਰਾਈਜੇਸ਼ਨ ਦੇ ਆਰਡਰ ਹੀ ਜਾਰੀ ਨਹੀਂ ਕੀਤੇ। ਪਹਿਲਾਂ ਤਾਂ ਸਾਨੂੰ ਉਹਨਾਂ ਤੋਂ ਵੱਖਰਾ ਕਰਤਾ, ਬਾਅਦ ਦੇ ਵਿੱਚ ਡਿਪਾਰਟਮੈਂਟ ਇਹ ਕਹਿ ਕੇ ਕਿ ਇਹ ਅਜੇ ਸਾਡੇ ਕੋਲ ਜੁਆਇਨ ਨਹੀਂ ਕੀਤੇ, ਅਸੀਂ ਤਨਖਾਹ ਨਹੀਂ ਦਿੰਦੇ। ਤੇ ਸਰਵ ਸਿੱਖਿਆ ਅਭਿਆਨ ਜਿਹੜੀ ਅਥਾਰਟੀ ਸੀ ਉਹਨਾਂ ਨੇ ਇਹ ਕਹਿਤਾ ਕਿ ਇਹ ਹੁਣ ਵਿਭਾਗ ਨੇ ਪ੍ਰੋਜੈਕਟ ਹੀ ਖਤਮ ਕਰਤਾ, ਅਸੀਂ ਤਨਖਾਹ ਨਹੀਂ ਦਿੰਦੇ। ਤਕਰੀਬਨ ਤਿੰਨ ਸਾਲ ਬਿਨਾਂ ਤਨਖਾਹ ਵਿਭਾਗ 'ਚ ਕੰਮ ਕੀਤਾ, ਬਿਨਾਂ ਤਨਖਾਹ। ਤਾਂ ਤੁਹਾਨੂੰ ਕੌਣ ਖੜਾਉਂਦਾ? ਤੁਹਾਨੂੰ ਤੁਹਾਡੇ ਜਿਹੜੇ ਨਾਲ ਦੇ ਲੋਕ ਨੇ ਉਹ ਖੜਾਉਂਦੇ ਆ, ਤੁਹਾਡਾ ਜਿਹੜਾ ਇਤਿਹਾਸ ਹੈ ਤੁਹਾਨੂੰ ਉਹ ਖੜਾਉਂਦਾ, ਤੇ ਉਹਦੇ ਚੋਂ ਮੈਨੂੰ ਵੀ ਖੜਾਇਆ।
ਤੇ ਸਾਡੇ ਸਾਥੀਆਂ ਨੇ ਤਨਖਾਹ ਵਿਭਾਗ ਨੇ ਨਹੀਂ ਦਿੱਤੀ, ਤਾਂ ਸਾਡੇ ਸਾਥੀਆਂ ਨੇ ਤਨਖਾਹ ਉਲਟੀ ਕਿ ਅਸੀਂ ਤਨਖਾਹ ਦੇਵਾਂਗੇ, ਅਸੀਂ ਘਰ ਚਲਾਵਾਂਗੇ। ਤੁਸੀਂ ਮੰਨੋ ਕਿ ਤਕਰੀਬਨ ਤਿੰਨ ਸਾਲ ਮੈਨੂੰ ਜਿਹੜੀ ਜਥੇਬੰਦੀ ਹੈ, ਮੈਨੂੰ ਤੇ ਮੈਡਮ ਨਵਲ ਨੂੰ ਤਨਖਾਹ ਦਿੰਦੀ ਰਹੀ, ਚਾਹੇ ਉਹ ਪੂਰੀ ਜਿੰਨੀ ਮਰਜ਼ੀ, ਜਿੰਨਾ ਉਹਨਾਂ ਦੀ ਸਮਰੱਥਾ ਸੀ, ਉਹ ਕਰਦੇ ਰਹੇ। ਤਾਂ ਉਹਦੇ ਚੋਂ ਸਾਡਾ ਵੀ ਹੌਸਲਾ ਬਣਿਆ ਲੜਨ ਦਾ, ਪਰਿਵਾਰ ਨੇ ਵੀ ਸਾਥ ਦਿੱਤਾ। ਤੇ ਉਹਦੇ ਚੋਂ ਫਿਰ ਜਦੋਂ ਸਰਕਾਰ ਆਮ ਆਦਮੀ ਪਾਰਟੀ ਆਈ ਤਾਂ ਜਥੇਬੰਦੀਆਂ ਜਥੇਬੰਦੀਆਂ ਦਾ ਇਹ ਸੀਗਾ ਕਿ ਨਵੀਂ ਸਰਕਾਰ ਹੈ ਵੀ ਇਹਨਾਂ ਨੇ ਆਪਣੇ ਆਪ ਸਾਰਾ ਕੁਝ ਸਹੀ ਕਰ ਦੇਣਾ। ਤੇ ਜਿਹੜੇ ਲੋਕ ਲਗਾਤਾਰ ਲੜਦੇ ਆ, ਜਥੇਬੰਦੀਆਂ ਦਾ ਆਪਣਾ ਇੱਕ ਤਜਰਬਾ ਹੁੰਦਾ, ਉਹਨਾਂ ਦਾ ਸੀਗਾ ਕਿ ਇਹਨਾਂ ਦੀ ਜਿਹੜੀ ਸੋਚ ਹੈ ਉਹ ਵੀ ਕਾਰਪੋਰੇਟੀ ਸੋਚ ਆ, ਇਹਨਾਂ ਨੇ ਉਸ ਤੋਂ ਵੱਖਰਾ ਕੁਝ ਨਹੀਂ ਕਰਨਾ। ਤੇ ਸਾਨੂੰ ਲੜਨਾ ਪਿਆ। ਉਨੱਤੀ ਮਈ ਨੂੰ ਅਸੀਂ ਦੋ ਹਜ਼ਾਰ ਬਾਈ ਨੂੰ ਮੀਤ ਹੇਅਰ ਦਾ ਘਰ ਘੇਰਿਆ, ਉਹਦੇ ਚੋਂ ਮੀਟਿੰਗ ਲੈ ਕੇ ਚੀਜ਼ਾਂ ਅੱਗੇ ਮੈਚਿਓਰ ਕੀਤੀਆਂ। ਫਿਰ ਉਸ ਤੋਂ ਬਾਅਦ ਇੱਥੇ ਹੀ ਚੌਥੀ ਮੰਜ਼ਿਲ ਹੈ ਜਿਹੜੀ D P I school education, ਉਹ ਸਾਰੀਆਂ ਫਾਈਲਾਂ ਦੱਬ ਕੇ ਬਹਿ ਗਏ। ਤੇ ਜਿਸ ਤਰ੍ਹਾਂ ਆਪਾਂ ਅੱਜ ਇਕੱਠੇ ਹੋਏ ਹਾਂ, ਅਸੀਂ ਇੱਥੇ ਤਕਰੀਬਨ ਸਾਢੇ ਤਿੰਨ ਸੌ ਸਾਥੀ ਜਿਹੜੇ ਆ ਉਹ ਇਕੱਠੇ ਹੋਏ। ਮੈਂ ਫਿਰ ਕਹਿ ਰਿਹਾ ਕਿ ਉਹਨਾਂ ਚੋਂ ਬਹੁਤ ਘੱਟ ਬੰਦੇ ਸੀ ਜਿਹੜੇ ਅੱਠ ਹਜ਼ਾਰ ਅੱਠ ਸੌ ਛਿਆਸੀ ਚੋਂ ਸੀਗੇ, ਵੱਡੀ ਗਿਣਤੀ ਪੁਰਾਣੇ ਮੁਲਾਜ਼ਮ ਸੀ ਜਿਹੜੇ ਜਿਹੜੇ ਕੋਈ ਸਮਝ ਰੱਖਦੇ ਸੀਗੇ ਕਿ ਸਾਨੂੰ ਲੜਨਾ ਚਾਹੀਦਾ। ਜਿੱਦਾਂ ਸਾਡੇ ਬਜ਼ੁਰਗਾਂ ਨੇ ਗੱਲ ਕੀਤੀ ਕਿ ਰੁਜ਼ਗਾਰ ਦੀ ਗੱਲ ਨਹੀਂ ਹੈ, ਵਿਭਾਗ ਬਚਾਉਣ ਦੀ ਗੱਲ ਹੈ। ਵਿਭਾਗ ਬਚਾਉਣ ਦੀ ਗੱਲ ਨਹੀਂ ਹੈ, ਪੰਜਾਬ ਬਚਾਉਣ ਦੀ ਗੱਲ ਹੈ। ਤੇ ਪੰਜਾਬ ਬਚਾਉਣ ਦੀ ਗੱਲ ਨਹੀਂ ਹੈ, ਇਹ ਧਰਤੀ ਨੂੰ ਬਚਾਉਣ ਦੀ ਗੱਲ ਹੈ। ਸਾਡੇ ਲਈ ਵੱਡੀਆਂ ਲੜਾਈਆਂ ਨੇ। ਸੋ ਜਿਹੜੇ ਸਾਥੀ ਸਾਡੇ ਸਕਰੂਟਨੀ ਕਰਾ ਚੁੱਕੇ ਆ ਹਨਾ, ਉਹਨਾਂ ਨੇ ਕਾਲਜਾਂ 'ਚ ਜਾਣਾ, ਉਹਨਾਂ ਦੇ ਆਪਣੇ ਸ਼ੰਕੇ ਆ, ਤੇ ਜਿਨ੍ਹਾਂ ਦੀ ਅਜੇ ਸਕਰੂਟਨੀ ਨਹੀਂ ਹੋਈ ਜਾਂ ਕਿਸੇ ਢੰਗ ਨਾਲ ਉਹ ਆਪਣੇ ਆਪ ਨੂੰ ਪਿੱਛੇ ਮਹਿਸੂਸ ਕਰ ਰਹੇ ਆ, ਮੈਨੂੰ ਲੱਗਦਾ ਵੀ ਸਾਰਿਆਂ ਨੂੰ ਸਾਨੂੰ ਹੌਸਲਾ ਰੱਖਣਾ ਚਾਹੀਦਾ। ਲੀਡਰਸ਼ਿਪ ਜਿਹੜੀ ਆ ਉਹਦੇ ਕੋਲ ਕੋਈ ਜਾਦੂ ਦੀ ਛੜੀ ਨਹੀਂ ਹੁੰਦੀ, ਉਹਦੇ ਕੋਲੇ ਇੱਕੋ ਇੱਕ ਤਾਕਤ ਜਿਹੜੀ ਆ ਉਹ ਸਾਥੀਆਂ ਦੀ ਤਾਕਤ ਹੁੰਦੀ ਹੈ। ਜੇ ਅਸੀਂ ਸਾਥੀ ਸਰ ਜੋ ਕੇ ਜੋੜ ਕੇ ਖੜਾਂਗੇ ਤਾਂ ਇਹ ਟੇਬਲ ਦੇ ਉੱਤੇ ਮੀਟਿੰਗ ਜਿਹੜੀ ਆ ਉਹ ਵਿੱਚੇ ਛੱਡ ਕੇ ਵੀ ਆ ਜਾਣਗੇ, ਤੇ ਵਿਭਾਗ ਦੇ ਜਿਹੜੇ ਅਧਿਕਾਰੀ ਨੇ, ਮੰਤਰੀ ਨੇ, ਉਹ ਆਪ ਮੀਟਿੰਗ ਲਈ ਵੀ ਬੁਲਾ ਲੈਣਗੇ। ਵਾਰ-ਵਾਰ ਪਰਮਜੀਤ ਹੁਣੀ ਕਹਿੰਦੇ ਵੀ ਆ ਕਿ ਜਿਹੜੀ ਸਟਰੈਂਥ ਹੈ ਉਹ ਸਾਡੀ ਜੇ ਚੰਗੀ ਹੋਊਗੀ ਤਾਂ ਦੂਜੀਆਂ ਜਥੇਬੰਦੀਆਂ ਨੂੰ ਵੀ ਹੌਸਲਾ ਹੋਊਗਾ ਕਿ ਉਹ ਲੜ ਰਹੇ ਨੇ, ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ। ਸੋ ਆਖਰੀ ਇਹੀ ਕਿ ਜੇ ਲੀਡਰਸ਼ਿਪ ਨੇ ਫੈਸਲਾ ਲਿਆ ਇੱਥੇ ਆ ਕੇ ਬਿਠਾਉਣ ਦਾ, ਸਾਨੂੰ ਵੀ ਉਹਨਾਂ ਦੇ ਜਿਹੜੀ ਇਸ ਗੱਲ ਦੇ ਉੱਤੇ ਫੁੱਲ ਚੜਾਉਣੇ ਚਾਹੀਦੇ ਆ। ਅਸੀਂ ਬੈਠੀਏ, ਇਹਨਾਂ ਨੂੰ ਹੋਰ ਤਾਕਤ ਬਖਸ਼ੀਏ। ਸੋ ਇਹਨਾਂ ਗੱਲਾਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ।